ਨਸ਼ੇ ਸਾਰੇ ਹਟ ਜਾਣ ਨਸ਼ੀਆਂ ਕਰਕੇ ਲੋਕਾਂ ਦੇ ਘਰ ਬਰਬਾਦ ਹੋ ਰਹੇ ਹਨ ਲੋਕ ਉੱਜੜ ਰਹੇ ਹਨ ਲੋਕ ਬਹੁਤ ਪਰੇਸ਼ਾਨ ਹਨ ਨਸ਼ੇ ਕਰ ਲੋ ਜਿਹੜੇ ਨਸ਼ੇ ਕਰਦੇ ਹਨ ਉਹ ਹੁਣ ਉਹ ਨਸ਼ੇ ਦੇ ਦਲਦਲ ਵਿੱਚ ਫਸ ਰਹੇ ਹਨ ਨਸ਼ਾ ਬਹੁਤ ਮਾਰੀ ਚੀਜ਼ ਹੈ ਨਸ਼ਾ ਕਿਸੇ ਨੂੰ ਨਹੀਂ ਕਰਨਾ ਚਾਹੀਦਾ ਨਸ਼ੇ ਕਰਕੇ ਲੋਕ ਬਹੁਤ ਪਰੇਸ਼ਾਨ ਹਨ ਨਸ਼ਾ ਨਾ ਕਰੋ ਇਹ ਮੈਂ ਤੁਹਾਡੇ ਲਈ ਬੇਨਤੀ ਕਰਦਾ ਨਸ਼ਾ ਨਾ ਕਰੋ ਇਹ ਵੀ ਸਾਖੀ ਦੇ ਮੇਲੇ ਕਰਕੇ ਹੋਰ ਭਗਤ ਸਿੰਘ ਜੀ ਦੀ ਯਾਦ ਵਿੱਚ ਸਤਿ ਸ਼੍ਰੀ ਅਕਾਲ ਉਹ ਕੰਮ ਜਿਹੜਾ ਆ ਉਹ ਬੱਚੇ ਦੱਸ ਰਹੇ ਨੇ ਜੀ ਸੋ ਬੱਚਿਆਂ ਦੀ ਸੋਚ ਨੂੰ ਵੀ ਮੈਂ ਸਮਝਦਾ ਵੀ ਸਲਾਮ ਛੋਲੇ ਛੋੜੇ ਬੱਚਿਆਂ ਨੇ ਬੜਾ ਸੋਹਣਾ ਬੋਲਿਆ ਬੜੀ ਮਾਨ ਨਾਲ ਖੁਸ਼ੀ ਹੋਈ ਆ ਇਹਨਾਂ ਦਾ ਵੀ ਇੱਕ ਤਰਲਾ ਆ ਇੱਕੋ ਤੋਂ ਪਾਸੇ ਜਿਹੜੇ ਨੇ ਚੱਲ ਪਏ ਨੇ ਸਾਨੂੰ ਬਚਾ ਲਓ ਇਹ ਬੱਚਿਆਂ ਨੇ ਮਤਲਬ ਪੰਜਾਬ ਸਰਕਾਰ ਅੱਗੇ ਜਿਹੜੀ ਆਪੀਲ ਕੀਤੀ ਆ ਤਾਂ ਜੋ ਕਿ ਜੇ ਨਸ਼ਾ ਪੰਜਾਬ ਸਾਡੀ ਵੀ ਮਤਲਬ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਪੰਜਾਬ ਸਰਕਾਰ ਅੱਗੇ ਕਿ ਨਸ਼ੇ ਨੂੰ ਵਾਲੀ ਆਉਣ ਵਾਲੀ ਜਿਹੜੀ ਪੀੜੀ ਆ ਨਾ ਇਹ ਬਚ ਸਕੇ ਇਹ ਕਿ ਦੇਖਿਆ ਜਾਂਦੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਤੇ ਅੱਜ ਵੇਖੋ ਜੀ ਜਿਹੜੀਆਂ ਕੌਮਾਂ ਆਪਣੇ ਵੱਡੇ ਵੱਡੇ ਦੇਣ ਨੂੰ ਯਾਦ ਰੱਖਦੀਆਂ ਨੇ ਉਸ ਮਤਲਬ ਸਾਦਾ ਅਮਰ ਰਹਿੰਦੀਆਂ ਨੇ ਆਪਾਂ ਆਪਣੇ ਵੱਡੇ ਵੱਡੇ ਦੇਣ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹਨਾਂ ਵਰਗੀ ਸ਼ਕਤੀ ਆਵੇਗੀ ਸੋ ਉਹਨਾਂ ਦੀ ਸੋਚ ਤੇ ਪੈਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ ਉਹ ਆਪਾਂ ਦਿੰਦੇ ਲਈਏ ਇੱਕ ਧੀਆ ਦਾ ਮੈਸੇਜ ਪਾਇਆ ਤੁਸੀਂ ਇਹਦੇ ਵਿੱਚ ਬੋਰਚ ਦੇਖੋ ਜੀ ਧੀਆ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈ ਆਂ ਦਿੰਦੇ ਜੇ ਮੰਨ ਲਓ ਜਨਮ ਲੈ ਲਾਵੇ ਤੇ ਉਹ ਤਾਂ ਮੰਨ ਲਓ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਾਂ ਤੇ ਤੇ ਬੱਚਿਆਂ ਨੂੰ ਅਸੀਂ ਬੜਾ ਮੰਨ ਲਓ ਖੁਸ਼ੀ-ਖੁਸ਼ੀ ਮੰਨ ਲਓ ਆਪਣੇ ਘਰ ਲਿਆ ਕੇ ਆਉਂਦੇ ਆ ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ 100 ਦੇ ਵਿੱਚੋਂ 90% ਜਿਹੜੇ ਨੇ ਉਹ ਮੰਨ ਲੋ ਵਿਗੜ ਚੁੱਕੇ ਨੇ ਨਸ਼ੇ ਦੀ ਦਲਦਲ ਦੇ ਵਿੱਚ ਆ ਚੁੱਕੇ ਨੇ ਸੋ ਇਹਨਾਂ ਬੱਚਿਆਂ ਨੇ ਇੱਕ ਵੀਡੀਓ ਰਾਈ ਜਿਹੜਾ ਇਹ ਨਸ਼ੇ ਨੂੰ ਜਿਹੜਾ ਇਹਨਾਂ ਮੰਨ ਲਓ ਖਤਮ ਕੀਤਾ ਜਾਵੇ ਕਿੰਨੀ ਕਿੰਨੀ ਉਮਰ ਦੇ ਬੱਚੇ ਆ ਸਰ ਇਹ ਇਹ ਤੁਹਾਡੇ ਸਾਹਮਣੇ ਵਾਤੋ-ਵਾਤ ਜੀ 12-14 ਸਾਲ ਤੱਕ ਤੇ ਇਹ ਇਹ ਸਾਰੇ ਬੱਚੇ ਪਿੰਡ ਦੇ ਨੇ ਸੋ ਇਹ ਬੱਚਿਆਂ ਨੂੰ ਵੀ ਮੰਨ ਲਓ ਕਿ ਮੈਂ ਚਲੋ ਸਿਰ ਝਕਾਉਣਾ ਆਇਆ ਇਹਨਾਂ ਦੀ ਸੋਚ ਅਕਿ ਸਿਰ ਝਕਾਉਣਾ ਪਰ ਸਾਡੀ ਵੀ ਮੰਨ ਲਓ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਪੰਜਾਬ ਲੋਕੇ ਛੇਤੀ ਤੋਂ ਛੇਤੀ ਜਿਹੜਾ ਨਾ ਇਹਨੂੰ ਹੱਥ ਪਾਈ ਜਾਵੇ ਤਾਂ ਜੋ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਨਾ ਇਹ ਬਚ ਸਕੇ ਇੱਕ ਦੇਖਿਆ ਜਾਂਦੇ ਭਗਤ ਸਿੰਘ ਨੂੰ ਵੀ ਯਾਦ ਕਰਦੇ ਤੇ ਅੱਜ ਵੇਖੋ ਜੀ ਜਿਹੜੀਆਂ ਕੌਮਾਂ ਆਪਣੇ ਵੱਡੇ ਵੱਡੇ ਇਹਨਾਂ ਨੂੰ ਯਾਦ ਰੱਖਦੀਆਂ ਨੇ ਉਹ ਮੰਨ ਲਓ ਸਾਦਾ ਅਮਰ ਰਹਿੰਦੀਆਂ ਨੇ ਆਪਾਂ ਆਪਣੇ ਵੱਡੇ-ਵਡੇਰੇ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹਨਾਂ ਵਰਗੀ ਸ਼ਕਤੀ ਆਵੇਗੀ ਸੋ ਉਹਨਾਂ ਦੀ ਸੋਚ ਤੇ ਪਿਆਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ ਉਹ ਆਪਾਂ ਦਿੰਦੇ ਰਹੀਏ ਇੱਕ ਧੀਆ ਦਾ ਮੈਸੇਜ ਪਾਇਆ ਤੁਸੀਂ ਇਹਦੇ ਵਿੱਚ ਦੂਰ ਚ ਦੇਖੋ ਜੀ ਧੀਆ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈਣ ਦਿੰਦੇ ਜੇ ਮੰਨ ਲਓ ਜਨਮ ਲੈ ਲਾਵੇ ਤੇ ਉਹ ਤੁਹਾਨੂੰ ਆਪਣੇ ਉਹਨਾਂ ਨੂੰ ਤਸੱਦਦ ਵੀ ਹੁੰਦੇ ਨੇ ਉਹਨਾਂ ਧੀਆਂ ਤੇ ਤੇ ਬੱਚਿਆਂ ਨੂੰ ਅਸੀਂ ਬੜਾ ਮਨ ਨਾਲ ਖੁਸ਼ੀ-ਖੁਸ਼ੀ ਮੰਨ ਲਓ ਆਪਣੇ ਘਰ ਲਿਆ ਕੇ ਆਉਂਦੇ ਆ ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ 100 ਦੇ ਵਿੱਚੋਂ 90% ਜਿਹੜੇ ਨੇ ਉਹ